ਭੈਣੇ, ਘਰ ਦੇ ਹਾਲਾਤ ਬੜੇ ਮਾੜੇ ਨੇ ਤੇ ਮੋਮਜਾਮੇ ਦੇ ਨਾਲ ਇਹ ਪਾਇਆ ਹੋਇਆ ਹੈ। ਜੋ ਬਰਸਾਤ ਪੈਂਦੀ, ਕਿੰਨਾ ਕੁ ਔਖਾ ਹੁੰਦਾ ਹੈ?
ਫਿਰ ਬਾਹਰ ਬਾਰਿਸ਼ ਬਹੁਤ ਆਉਂਦੀ ਹੈ, ਸਾਈਡਾਂ ਸਾਈਡਾਂ ਵਿੱਚ ਆਉਂਦੀ ਆ, ਕਈ ਵਾਰ ਵਿੱਚ ਵੀ ਆ ਜਾਂਦਾ ਵਾ ਕਿ ਵੀ ਆਪਾਂ ਮੰਮੀ ਵੱਲ ਚੱਲ ਜਾਂਦੇ ਹਾਂ ਬੱਚੇ ਲੈ ਕੇ। ਫਿਰ ਜਦੋਂ ਬਾਰਿਸ਼ ਹਟਦੀ ਹੈ, ਫਿਰ ਅਸੀਂ ਆ ਜਾਂਦੇ। ਕਈ ਵਾਰੀ ਸਾਡਾ ਬੈੱਡ ਵੀ ਪਾਣੀ ਨਾਲ ਭਰ ਜਾਂਦਾ, ਸਾਡੇ ਪ੍ਰੂਫ ਵੀ ਬਹੁਤ ਗਿੱਲੇ ਹੋ ਗਏ, ਅਸੀਂ ਉਹ ਵੀ ਦੁਬਾਰਾ ਬਣਵਾਏ ਆ।
ਅੱਛਾ ਭੈਣੇ, ਗੱਲ ਕਰੀਏ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਫਿਰ?
ਫਿਰ ਦਿਹਾੜੀ ਲਗਾਉਂਦੇ ਆ, ਉਹ ਵੀ ਲੱਗ ਜੇ ਤਾਂ ਲੈ ਆਉਂਦੇ ਆ, ਨਹੀਂ ਤਾਂ ਅਸੀਂ ਆਂਢ ਗੁਆਂਢ ਤੋਂ ਮੰਗ ਕੇ ਖਾ ਲੈ ਲੈਂਦੇ ਹਾਂ।
ਗਰੀਬੀ ਸ਼ਬਦ ਕਹਿਣ ਨੂੰ ਤਾਂ ਬੜਾ ਨਿੱਕਾ ਹੈ, ਪਰ ਗਰੀਬੀ ਕੱਟਣੀ ਬੜੀ ਔਖੀ ਹੈ। ਰੋਗਾਂ ਵਿੱਚੋਂ ਰੋਗ ਬੁਰਾ ਏ, ਰੋਗ ਬੁਰਾ ਏ ਗਰੀਬੀ, ਪਿੱਠ ਦਿਖਾ ਕੇ ਲੰਘ ਜਾਂਦੇ ਨੇ ਰਿਸ਼ਤੇਦਾਰ ਕਰੀਬੀ। ਜੇ ਗੱਲ ਕਰੀਏ ਜਿਹੜੇ ਆਂਢੀ ਗੁਆਂਢੀ ਚਲੋ ਤੁਹਾਡੀ ਮਦਦ ਕਰ ਰਹੇ ਨੇ, ਕਦੀ ਰਿਸ਼ਤੇਦਾਰ ਨੇ ਤੁਹਾਡੀ ਸਾਰ ਨਹੀਂ ਲਈ ਆ ਕੇ?
ਰਿਸ਼ਤੇਦਾਰ ਵੀ ਕਹਿੰਦੇ ਆ, ਫਿਰ ਆਪਾਂ ਆਪ ਹੀ ਨਹੀਂ ਕਹਿੰਦੇ, ਉਹ ਸਾਥ ਦਿੰਦੇ ਹੀ ਨਹੀਂ ਹੈਗੇ, ਘਰ ਦੇ ਦਿੰਦੇ ਨਹੀਂ ਕੋਈ। ਅਗਲੇ ਕਹਿੰਦੇ ਸਾਡੇ ਆਪ ਨੂੰ ਪੂਰੀਆਂ ਪੈਂਦੀਆਂ ਹੈਗੀਆਂ, ਤਾਂ ਕਰਕੇ ਕੋਈ ਸਾਥ ਨਹੀਂ ਦਿੰਦਾ। ਮੈਂ ਛੱਤ ਦੀ ਮੰਗ ਕਰਦੀ ਹਾਂ, ਪਰ ਮੈਂ ਕਿਸੇ ਜਿੰਨਾ ਕੋ ਵੀ ਗਈ ਹਾਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਹੈਗੀ। ਮੈਂ ਕਲੇਰ ਕੋ ਵੀ ਗਈ ਹਾਂ, ਫਾਰਮ ਭਰੇ ਆ, ਨਹੀਂ ਸੁਣਵਾਈ ਹੋਈ, ਕਿਸੇ ਵੀ ਪਾਸੇ ਨਹੀਂ ਮੇਰੀ ਸੁਣਵਾਈ ਹੋ ਰਹੀ।
ਕੌਂਸਲਰ ਕੋਈ, ਐਮਐਲਏ ਕੋ ਕਦੀ ਨਹੀਂ?
ਸਾਰੇ ਕੋ ਗਏ, ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ।
ਜਦੋਂ ਬਾਰਿਸ਼ਾਂ ਆਉਂਦੀਆਂ, ਬੜਾ ਬੁਰਾ ਹਾਲ ਹੋ ਜਾਂਦਾ ਵਿਚਾਰੇ
ਇਹ ਤਾਂ ਫਿਰ ਖੜਨਾ ਵੀ ਇੱਥੇ ਔਖਾ ਹੁੰਦਾ ਨਹੀਂ, ਕਿਉਂਕਿ ਕੱਚੀ ਜਗ੍ਹਾ ਸਾਰੀ।
ਹਾਂਜੀ, ਸਾਰਾ ਕੱਚਾ ਏ, ਖੜਨਾ ਵੀ ਔਖਾ ਹੋ ਜਾਂਦਾ ਵਿਚਾਰਿਆਂ ਦਾ, ਬੜਾ ਔਖਾ ਏ।
ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰ ਜਿਹੜਾ ਇਹ ਲੱਕੜ ਦਾ ਦਰਵਾਜ਼ਾ ਲੱਗਾ ਹੈ ਤੇ ਘਰ ਦੇ ਹਾਲਾਤ ਬੜੇ ਮਾੜੇ ਨੇ ਤੇ ਬਿਲਕੁਲ ਮੋਮਜਾਮੇ ਦੇ ਨਾਲ ਜਿਹੜਾ ਕਵਰ ਕੀਤਾ ਹੈ ਤੇ ਜਿਹੜੇ ਆਂਢ ਗੁਆਂਢ ਲੋਕ ਨੇ, ਲੋਕਾਂ ਦੇ ਕੋਲੋਂ ਜਿਹੜੇ ਮੰਗ ਕੇ ਜਿਹੜਾ ਇਹ ਪਰਿਵਾਰ ਹੈ ਗੁਜ਼ਾਰਾ ਕਰਦਾ ਹੈ। ਸ਼ਬਦ ਕਹਿਣਾ ਤਾਂ ਬੜਾ ਸੌਖਾ, ਪਰ ਗਰੀਬੀ ਕੱਟਣੀ ਬੜੀ ਔਖੀ ਹੈ। ਸੋ ਅੱਜ ਐਸੇ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੈ। ਘਰ ਤਾਂ ਹੈਗਾ, ਪਰ ਸਿਰ ਦੇ ਉੱਤੇ ਜਿਹੜੀ ਛੱਤ ਹੈ ਉਹ ਨਹੀਂ ਹੈਗੀ। ਤਰਪਾਲ ਦੇ ਨਾਲ ਜਦੋਂ ਬਾਰਿਸ਼ ਪੈਂਦੀ ਹੈ ਤਾਂ ਬਿਲਕੁਲ ਜਿਹੜੀ ਛੱਤ ਚੋ ਪੈਂਦੀ ਹੈ। ਜਿਹੜੀ ਤਸਵੀਰਾਂ ਨੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਘਰ ਦੇ ਜਿਹੜੇ ਹਾਲਾਤ ਬੜੇ ਮਾੜੇ ਮਾੜੇ ਨੇ। ਸੋ ਭੈਣ ਵੀ ਨਾਲ ਆ, ਉਹਨਾਂ ਨੇ ਜਿਹੜੀ ਗੱਲਬਾਤ ਹੈ ਜ਼ਰੂਰ ਕਰਾਵਾਂਗੇ। ਸੋ ਤੁਸੀਂ ਤਸਵੀਰਾਂ ਸਾਹਮਣੇ ਦੇਖ ਸਕਦੇ ਹੋ, ਜਿਹੜਾ ਘਰ ਦੇ ਵਿੱਚ ਇੰਨੇ ਵੀ ਪੈਸੇ ਹੈ ਨਹੀਂ ਕਿ ਜਿਹੜਾ ਘਰ ਦਾ ਜਿਹੜਾ ਮੂਹਰਲਾ ਦਰਵਾਜ਼ਾ ਹੈ ਉਸ ਨੂੰ ਲਗਵਾ ਸਕਣ। ਗਰੀਬੀ ਸ਼ਬਦ ਕਹਿਣ ਨੂੰ ਤਾਂ ਬੜਾ ਨਿੱਕਾ ਹੈ, ਪਰ ਗਰੀਬੀ ਕੱਟਣੀ ਬੜੀ ਔਖੀ ਹੈ। ਰੋਗਾਂ ਵਿੱਚੋਂ ਰੋਗ ਬੁਰਾ ਏ, ਰੋਗ ਬੁਰਾ ਏ ਗਰੀਬੀ, ਪਿੱਠ ਦਿਖਾ ਕੇ ਲੰਘ ਜਾਂਦੇ ਨੇ ਰਿਸ਼ਤੇਦਾਰ ਕਰੀਬੀ। ਸੋ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਘਰ ਦੇ ਹਾਲਾਤ ਬੜੇ ਮਾੜੇ ਨੇ। ਸੋ ਸਭ ਤੋਂ ਪਹਿਲਾਂ ਬਾਹਰਲੀ ਤਸਵੀਰ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਸਭ ਤੋਂ ਜਿਹੜਾ ਐਂਟਰੀ ਪੁਆਇੰਟ ਹੈ, ਇਸ ਜਗ੍ਹਾ ਦੇ ਉੱਪਰ ਜਿਹੜਾ ਦਰਵਾਜ਼ਾ ਲੱਕੜ ਦਾ ਲੱਗਾ ਹੈ ਤੇ ਬਿਲਕੁਲ ਟੁੱਟਾ ਹੋਇਆ ਤੇ ਜਿਹੜੀ ਰੱਸੀ ਦੇ ਨਾਲ, ਸੇਬੇ ਦੇ ਨਾਲ ਇਸ ਨੂੰ ਬੰਨਿਆ ਹੋਇਆ। ਤੇ ਜਿਹੜਾ ਗੱਲ ਕਰੀਏ ਤਾਂ ਇਸ ਨੂੰ ਬੰਦ ਕਰਨ ਦੇ ਲਈ, ਇਸ ਨੂੰ ਸਹੀ ਕਰਵਾਉਣ ਦੇ ਲਈ ਇਸ ਪਰਿਵਾਰ ਦੇ ਕੋਲ ਪੈਸੇ ਨਹੀਂ ਹੈਗੇ ਤੇ ਘਰ ਦੇ ਹਾਲਾਤ ਬੜੇ ਮਾੜੇ ਨੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜੀ ਕੱਚੇ ਕੱਚੇ ਟਾਈਪ ਦਾ ਜਿਹੜਾ ਮਕਾਨ ਆ ਉਹ ਬਣਿਆ ਹੈ ਤੇ ਸਿਰ ਦੇ ਉੱਪਰ ਜਿਹੜੀ ਛੱਤ ਵੀ ਨਹੀਂ ਹੈਗੀ। ਸੋ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ, ਇਹ ਨੀਚੇ ਬੈੱਡ ਵਿਛਾਇਆ ਹੈ ਤੇ ਇਸੇ ਬੈੱਡ ਦੇ ਥੱਲੇ ਜਿਹੜਾ ਪਰਿਵਾਰ ਹੈ ਆਪਣਾ ਰਹਿ ਕੇ ਜਿਹੜਾ ਗੁਜ਼ਾਰਾ ਕਰਦਾ। ਤੇ ਛੱਤ ਤੁਸੀਂ ਦੇਖ ਸਕਦੇ ਹੋ ਬਿਲਕੁਲ ਉੱਪਰ ਜਿਹੜਾ ਜੇ ਗੱਲ ਕਰੀਏ ਤਾਂ ਮੋਮਜਾਮਾ ਬੰਨ ਕੇ ਬਿਲਕੁਲ ਇਸ ਜਿਹੜੀ ਗੱਲ ਕਰੀਏ ਹਨੇਰੀ ਧੱਫੜ ਜਿਹੜਾ ਜੇ ਗੱਲ ਕਰੀਏ ਤਾਂ ਬਰਸਾਤ ਵਗੈਰਾ ਤੋਂ ਜਿਹੜਾ ਬਚਿਆ ਜਾਂਦਾ ਹੈ। ਸੋ ਇੱਕ ਪਾਸੇ ਜਿਹੜਾ ਅਲਰਟ ਵੀ ਜਾਰੀ ਹੋਇਆ ਕਿ ਆਉਣ ਵਾਲੇ ਦਿਨਾਂ ਜਿਹੜੀ ਬਰਸਾਤ ਹੋਵੇਗੀ, ਪਰ ਜਦੋਂ ਬਾਰਿਸ਼ ਪੈਂਦੀ ਤਾਂ ਇਸ ਜਗ੍ਹਾ ਦੇ ਉੱਪਰ ਬੈਠਣਾ ਵੀ ਬੜਾ ਮੁਸ਼ਕਲ ਹੋ ਜਾਂਦਾ। ਸੋ ਗਰੀਬ ਪਰਿਵਾਰ ਹੈ, ਜਿਹੜੀ ਭੈਣ ਸਾਡੇ ਨਾਲ ਹੈ, ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਸੇ ਇਹੀ ਬੈੱਡ ਹੈ, ਇਹੀ ਬੈੱਡਰੂਮ ਹੈ, ਇਹੀ ਜੇ ਗੱਲ ਕਰੀਏ ਤਾਂ ਰਸੋਈ ਹੈ। ਤੁਸੀਂ ਦੇਖ ਸਕਦੇ ਹੋ ਘਰ ਦੇ ਜਿਹੜੇ ਹਾਲਾਤ ਬੜੇ ਮਾੜੇ ਨੇ ਤੇ ਭੈਣ ਹੁਣਾਂ ਨਾਲ ਗੱਲਬਾਤ ਹੈ ਜਿਹੜੀ ਜ਼ਰੂਰ ਕਰਾਂਗੇ। ਭੈਣ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਨਜੋਤ ਹੈ।
ਕਿਰਨਜੋਤ ਹੈ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹਾਂਜੀ। ਪਰਿਵਾਰ 'ਚ ਹਸਬੈਂਡ ਵਾਈਫ ਆ ਅਸੀਂ ਅਤੇ ਬੱਚੇ ਆ, ਦੋ ਬੱਚੇ ਆ ਮੇਰੇ ਅਤੇ ਦਿਹਾੜੀ ਲਗਾਉਂਦੇ ਆ।
ਹੂੰ ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰ ਜਿਹੜਾ ਇਹ ਲੱਕੜ ਦਾ ਦਰਵਾਜ਼ਾ ਲੱਗਾ ਹੈ ਤੇ ਘਰ ਦੇ ਹਾਲਾਤ ਬੜੇ ਮਾੜੇ ਨੇ ਤੇ ਬਿਲਕੁਲ ਮੋਮ ਜਾਮੇ ਦੇ ਨਾਲ ਜਿਹੜਾ ਕਵਰ ਕੀਤਾ ਹੈ ਤੇ ਜਿਹੜੇ ਆਂਢ ਗੁਆਂਢ ਲੋਕ ਨੇ, ਲੋਕਾਂ ਦੇ ਕੋਲੋਂ ਜਿਹੜੇ ਮੰਗ ਕੇ ਜਿਹੜਾ ਇਹ ਪਰਿਵਾਰ ਹੈ ਗੁਜ਼ਾਰਾ ਕਰਦਾ ਹੈ। ਭੈਣੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਨਜੋਤ ਹੈ।
ਅੱਛਾ, ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹਸਬੈਂਡ ਵਾਈਫ ਆ ਅਸੀਂ, ਬੱਚੇ ਆ ਦੋ ਅਤੇ ਅਸੀਂ ਰਹਿੰਦੇ ਹਾਂ ਇੱਥੇ ਕਿ ਛੱਤ ਦੀ ਮੈਂ ਮੰਗਤ ਕਰ ਰਹੀ ਹਾਂ।
ਬਾਹਰ ਆ ਜਾਓ। ਤੇ ਭੈਣੇ, ਘਰ ਦੇ ਹਾਲਾਤ ਬੜੇ ਮਾੜੇ ਨੇ ਤੇ ਮੋਮ ਜਾਮੇ ਦੇ ਨਾਲ ਇਹ ਪਾਇਆ ਹੋਇਆ ਹੈ, ਜੋ ਬਰਸਾਤ ਪੈਂਦੀ ਕਿੰਨਾ ਕੁ ਔਖਾ ਹੁੰਦਾ ਹੈ?
ਫਿਰ ਬਾਹਰ ਬਾਰਿਸ਼ ਬਹੁਤ ਆਉਂਦੀ ਹੈ, ਸਾਈਡਾਂ ਸਾਈਡਾਂ ਵਿੱਚ ਆਉਂਦੀ ਆ, ਕਈ ਵਾਰੀ ਵਿੱਚ ਵੀ ਆ ਜਾਂਦਾ ਵਾ ਕਿ ਵੀ ਆਪਾਂ ਮੰਮੀ ਵੱਲ ਚੱਲ ਜਾਂਦੇ ਹਾਂ ਬੱਚੇ ਲੈ ਕੇ, ਫਿਰ ਮੰਮਾ ਘਰੇ ਰਹਿੰਦੇ ਹਾਂ ਉੱਥੇ।
ਹੂੰ ਹੂੰ
ਫਿਰ ਜਦੋਂ ਬਾਰਿਸ਼ ਹਟਦੀ ਹੈ ਫਿਰ ਅਸੀਂ ਆ ਜਾਂਦੇ। ਕਈ ਵਾਰੀ ਸਾਡਾ ਬੈੱਡ ਵੀ ਪਾਣੀ ਨਾਲ ਭਰ ਜਾਂਦਾ, ਸਾਡੇ ਪ੍ਰੂਫ ਵੀ ਬਹੁਤ ਗਿੱਲੇ ਹੋ ਗਏ, ਅਸੀਂ ਉਹ ਵੀ ਦੁਬਾਰਾ ਬਣਵਾਏ ਆ।
ਅੱਛਾ ਭੈਣੇ, ਗੱਲ ਕਰੀਏ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਫਿਰ?
ਫਿਰ ਦਿਹਾੜੀ ਲਗਾਉਂਦੇ ਆ, ਉਹ ਵੀ ਲੱਗ ਜੇ ਤਾਂ ਲੈ ਆਉਂਦੇ ਆ, ਨਹੀਂ ਤਾਂ ਅਸੀਂ ਆਂਢ ਗੁਆਂਢ ਤੋਂ ਮੰਗ ਕੇ ਖਾ ਲੈ ਲੈਂਦੇ ਹਾਂ। ਆਂਢ ਗੁਆਂਢ ਸਾਡੇ ਚੰਗੇ ਆ ਜਿਹੜੇ ਦੇ ਦਿੰਦੇ ਆ।
ਤੇ ਫਿਰ ਜਿਹੜਾ ਬੱਚੇ ਨੇ, ਬੱਚੇ ਫਿਰ ਪੜ੍ਹਾਉਂਦੇ ਨੇ ਤੁਸੀਂ ਉਹਨਾਂ ਨੂੰ?
ਮੈਂ ਨਾ ਇੱਕ ਬੇਟੀ ਨੂੰ ਸਰਕਾਰੀ ਸਕੂਲ ਲਗਾਇਆ, ਬੇਟਾ ਅਜੇ ਲਗਾਇਆ ਨਹੀਂ। 3 ਸਾਲ ਦਾ ਮੇਰਾ ਬੇਟਾ, 4 ਸਾਲ ਦੀ ਮੇਰੀ ਕੁੜੀ ਆ।
ਸੋ ਇਹ ਜਿਹੜੀ ਇਹ ਜਗ੍ਹਾ ਹੈ, ਇਹ ਵੀ ਜਗ੍ਹਾ ਤੁਹਾਡੀ ਹੈ?
ਹਾਂਜੀ, ਇਹ ਵੀ ਮੇਰੀ ਜਗ੍ਹਾ ਆਪਦੀ ਆ।
ਸੋ ਬਿਲਕੁਲ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਬੜੇ ਮਾੜੇ ਨੇ ਤੇ ਜਿਹੜਾ ਕੱਚੇ ਟਾਈਪ ਦਾ ਜਿਹੜਾ ਮਕਾਨ ਹੈ ਬਣਿਆ ਹੋਇਆ ਤੇ ਜਿਹੜੀ ਧੁੱਪ ਤੋਂ ਬਚਣ ਦੇ ਲਈ, ਬਰਸਾਤ ਤੋਂ ਬਚਣ ਦੇ ਲਈ ਜਿਹੜਾ ਮੋਮਜਮਾ ਉੱਪਰ ਬੰਨਿਆ ਹੈ ਤੇ ਜਿਹੜਾ ਇਹ ਪਰਿਵਾਰ ਹੈ ਆਂਢ ਗੁਆਂਢ ਤੋਂ ਜਿਹੜਾ ਮੰਗ ਕੇ ਜਿਹੜਾ ਆਪਣਾ ਗੁਜ਼ਾਰਾ ਕਰਦਾ ਹੈ। ਗੁਆਂਢੀ ਜਿਹੜੇ ਨਾਲ ਨੇ। ਮਾਤਾ ਜੀ, ਮੁਹੱਲੇ 'ਚ ਹੀ ਰਹਿੰਦੇ ਹੋ ਤੁਸੀਂ?
ਮੁਹੱਲੇ 'ਚ ਹੀ ਰਹਿੰਦੇ।
ਅੱਛਾ, ਜਿਹੜਾ ਪਰਿਵਾਰ ਹੈ, ਹਾਲਾਤ ਕਿਸ ਤਰੀਕੇ ਦੇ ਘਰ ਦੇ, ਕਿਉਂਕਿ ਦੇਖਿਆ ਬੜੇ ਮਾੜੇ ਨੇ ਕਿ ਮੋਮਜਮਾ ਬੰਨਿਆ ਹੈ।
ਉਹ ਬਸ ਇੱਦਾਂ ਵਿਚਾਰੇ ਟਾਈਮ ਪਾਸ ਕਰਦੇ ਆ। ਆਹ ਹੁਣ ਦੇਖਦੇ ਛੱਤ ਛੁੱਤ ਹੈ ਨਹੀਂ ਗੀ।
ਹੂੰ
ਅਤੇ ਬੱਚੇ ਹੁਣ ਰੋਟੀ ਤੋਂ ਵੀ ਵਿਚਾਰੇ ਬੇਕਾਰ, ਜੇ ਟਾਈਮ ਦਿਹਾੜੀ ਲੱਗ ਗਈ ਤਾਂ ਰੋਟੀ ਬੱਚਿਆਂ ਨੂੰ ਖਵਾਤੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਬਹੁਤ ਹੈ ਤਾਂ ਔਖਾ ਹੀ ਆ।
ਹੂੰ ਹੂੰ ਹੂੰ
ਤੁਸੀਂ ਹੁਣ ਸਾਰੇ ਹਾਲਾਤ ਘਰ ਦਾ ਦੇਖ ਹੀ ਰਹੇ ਆ।
ਤੇ ਸਭ ਤੋਂ ਵੱਡੀ ਗੱਲ ਜੇ ਆਪਾਂ ਗੱਲ ਕਰੀਏ, ਇਹ ਛੱਤ ਤਾਂ ਹੈ ਨਹੀਂ ਗੀ, ਪਰ ਜਿਹੜਾ ਦਰਵਾਜ਼ਾ ਸਭ ਤੋਂ ਮੂਹਰਾ, ਜੇ ਕਹਿੰਦੇ ਨਾ ਹਾਂ ਵੀ ਕੋਈ ਆਂਢ ਗੁਆਂਢ ਨਾ ਆ ਜੇ ਆਪਣਾ, ਜੇ ਗੱਲ ਕਰੀਏ ਅੱਜ ਕੱਲ੍ਹ ਜਿਹੜੇ ਚੋਰੀਆਂ ਚਕਾਰੀਆਂ ਅਸੀਂ ਅਕਸਰ ਦੇਖਦੇ ਹਾਂ ਹੁੰਦੀਆਂ, ਪਰ ਦਰਵਾਜ਼ਾ ਹੀ ਨਹੀਂ ਲੱਗਾ ਹੋਇਆ ਜੀ ਇੱਥੇ ਤਾਂ।
ਆਹ ਦੇਖੋ, ਆਹ ਤਾਂ ਹਟਾ ਕੇ ਦਰਵਾਜ਼ਾ ਵੀ ਨਹੀਂ ਲੱਗਾ। ਦੇਖੋ ਹੁਣ ਕੋਈ ਵੀ ਹਟਾ ਕੇ ਤਾਂ ਪਰੇ ਜਿਹੜਾ ਮਰਜ਼ੀ ਅੰਦਰ ਵੜ ਸਕਦਾ। ਹੁਣ ਕੁੰਡਾ ਤਾਲੇ ਵਾਲਾ ਕੋਈ ਹੈਗਾ ਕੰਮ?
ਹੂੰ ਹੂੰ ਹੂੰ
ਕੁੰਡਾ ਤਾਲਾ ਵੀ ਨਹੀਂ ਲੱਗ ਰਿਹਾ। ਤੁਸੀਂ ਹੁਣ ਆਹ ਦੇਖ ਲਓ, ਰੱਸੀਆਂ ਨਾਲ ਬੰਨਿਆ ਹੋਇਆ।
ਬਿਲਕੁਲ। ਤੇ ਇਹਨਾਂ ਦਾ ਘਰ ਵਾਲਾ ਜਿਹੜਾ ਕੰਮ ਵਗੈਰਾ ਕਿਵੇਂ ਫਿਰ?
ਕੰਮ ਇੱਦਾਂ ਹੀ ਵਿਚਾਰਾ ਦਿਹਾੜੀ ਦਿਹੂੜੀ ਉਹ ਵੀ ਲੱਗ ਗਈ, ਕਦੇ ਮਿਲ ਗਈ ਤਾਂ ਕਰ ਲਿਆ।
ਕਦੀ ਮਿਲ ਜਾਂਦਾ ਵਿਚਾਰੇ ਨੂੰ ਕੰਮ, ਕਦੀ ਨਹੀਂ ਮਿਲਦਾ।
ਬੱਚੇ ਹੁਣ ਦੇਖ ਲਓ,
ਸੋ ਬਿਲਕੁਲ ਇਹ ਜਿਹੜੇ ਗੁਆਂਢੀ ਨੇ, ਉਹਨਾਂ ਨਾਲ ਗੱਲਬਾਤ ਜਿਹੜੀ ਜ਼ਰੂਰ ਕੀਤੀ। ਭੈਣੇ, ਜੇ ਗੱਲ ਕਰੀਏ, ਆਂਢ ਗੁਆਂਢ ਨੇ ਕਦੀ ਬਾਂਹ ਨਹੀਂ ਫੜੀ? ਜਦੋਂ ਜੇ ਗੱਲ ਕਰੀਏ ਜਿਹੜੇ ਆਂਢੀ ਗੁਆਂਢੀ ਚਲੋ ਤੁਹਾਡੀ ਮਦਦ ਕਰ ਰਹੇ ਨੇ, ਕਦੀ ਰਿਸ਼ਤੇਦਾਰ ਨੇ ਤੁਹਾਡੀ ਸਾਰ ਨਹੀਂ ਲਈ ਆ ਕੇ?
ਰਿਸ਼ਤੇਦਾਰ ਵੀ ਕਹਿੰਦੇ ਆ, ਫਿਰ ਆਪਾਂ ਆਪ ਹੀ ਨਹੀਂ ਕਹਿੰਦੇ, ਉਹ ਸਾਥ ਦਿੰਦੇ ਹੀ ਨਹੀਂ ਹੈਗੇ, ਘਰ ਦੇ ਦਿੰਦੇ ਨਹੀਂ ਕੋਈ। ਅਗਲੇ ਕਹਿੰਦੇ ਸਾਡੇ ਆਪ ਨੂੰ ਪੂਰੀਆਂ ਪੈਂਦੀਆਂ ਹੈਗੀਆਂ, ਤਾਂ ਕਰਕੇ ਕੋਈ ਸਾਥ ਨਹੀਂ ਦਿੰਦਾ।
ਤੇ ਜਿਵੇਂ ਉਹ ਸਿਲੰਡਰ ਵੀ ਪਿਆ, ਸਿਲੰਡਰ ਫਿਰ ਤੁਸੀਂ ਕਿਵੇਂ ਫਿਰ?
ਉਹ 'ਚ 100 ਰੁਪਏ ਦੀ ਪਵਾ ਲਈ ਦੀ ਆ, 100 ਦੀ, ਕਦੇ ਕਿਸੇ ਤੋਂ 100 ਰੁਪਏ ਫੜ ਕੇ ਪਵਾ ਲਈ ਦੀ, ਕਦੇ ਕਿਸੇ ਤੋਂ 100 ਰੁਪਏ ਫੜ ਕੇ ਪਵਾ ਲਈ ਦੀ, ਫਿਰ ਨਹੀਂ ਤਾਂ ਅੱਗ ਬਾਲ ਕੇ ਬਣਾ ਲਈ ਦੀ।
ਅੱਛਾ, ਬਾਹਰ ਨੂੰ ਆ ਜਾਓ। ਜੇ ਗੱਲ ਕਰੀਏ ਜਿਹੜੀ ਆਡੀਅੰਸ ਹੈ, ਜਿਹੜੇ ਲੋਕ ਦੇਖ ਰਹੇ, ਜੇ ਗੱਲ ਕਰੀਏ ਕਹਿੰਦੇ ਪੰਜਾਬ ਦੇ ਜਿਹੜੇ ਲੋਕ ਹੈ ਨਾ, ਉਹਨਾਂ ਦਾ ਦਿਲ ਬੜਾ ਵੱਡਾ ਹੈ, ਮਦਦ ਵੀ ਜਿਹੜੀ ਜ਼ਰੂਰ ਕਰਦੇ ਨੇ, ਕੋਈ ਨਾ ਕੋਈ ਜਿਹੜੇ ਤੁਹਾਡੀ ਮਦਦ ਹੈ ਜਿਹੜੀ ਜ਼ਰੂਰ ਕਰੇਗਾ। ਕਿਸ ਤਰੀਕੇ ਜਿਹੜੀ ਮਦਦ ਚਾਹੁੰਦੇ ਹੋ ਤੁਸੀਂ?
ਮੈਂ ਛੱਤ ਦੀ ਮੰਗ ਕਰਦੀ ਹਾਂ, ਪਰ ਮੈਂ ਕਿਸੇ ਜਿੰਨਾ ਕੋ ਵੀ ਗਈ ਹਾਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਹੈਗੀ। ਮੈਂ ਕਲੇਰ ਕੋ ਵੀ ਗਈ ਹਾਂ, ਫਾਰਮ ਭਰੇ ਆ, ਨਹੀਂ ਸੁਣਵਾਈ ਹੋਈ, ਕਿਸੇ ਵੀ ਪਾਸੇ ਨਹੀਂ ਮੇਰੀ ਸੁਣਵਾਈ ਹੋ ਰਹੀ।
ਕੌਂਸਲਰ ਕੋਈ, ਐਮਐਲਏ ਕੋ ਕਦੀ ਨਹੀਂ?
ਸਾਰੇ ਕੋ ਗਏ, ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ।
ਸੋ ਬਿਲਕੁਲ ਜਿਹੜੇ ਘਰ ਦੇ ਹਾਲਾਤ ਬੜੇ ਮਾੜੇ ਨੇ ਤੇ ਜਿਹੜੇ ਇੱਕ ਪਾਸੇ ਜਿਹੜਾ ਅਲਰਟ ਜਾਰੀ ਹੋਇਆ ਕਿ ਜਿਹੜੇ ਆਉਣ ਵਾਲੇ ਦਿਨਾਂ ਜਿਹੜੀ ਬਰਸਾਤ ਆ ਪਵੇਗੀ ਤੇ ਬਿਲਕੁਲ ਜਿਹੜੀ ਬਾਰਿਸ਼ ਪੈਣ ਦੀ ਸੰਭਾਵਨਾ ਹੋਏਗੀ। ਭੈਣ ਦਾ ਕਹਿਣਾ ਕਿ ਜਦੋਂ ਬਾਰਿਸ਼ ਪੈਂਦੀ ਹੈ ਤਾਂ ਇਸ ਜਗ੍ਹਾ ਦੇ ਉੱਪਰ ਜਿਹੜਾ ਪਾਣੀ ਹੈ ਬਿਲਕੁਲ ਭਰ ਜਾਂਦਾ ਤੇ ਇਸ ਜਗ੍ਹਾ ਦੇ ਉੱਪਰ ਬੈਠਣਾ ਵੀ ਬੜਾ ਔਖਾ ਹੋ ਜਾਂਦਾ ਤੇ ਜਿਹੜੇ ਬੈੱਡ ਨੇ ਇਸ ਜਗ੍ਹਾ ਦੇ ਉੱਪਰ ਤੈਰਦੇ ਹੁੰਦੇ। ਸੋ ਘਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਲੈਣੇ, ਘਰ ਦੇ ਹਾਲਾਤ ਨੇ ਜਿਹੜੇ ਬੜੇ ਮਾੜੇ ਨੇ ਤੇ ਬਿਲਕੁਲ ਜਿਹੜੀਆਂ ਚਾਦਰਾਂ ਬੰਨੀਆਂ ਹੋਈਆਂ ਤੇ ਜਿਹੜੇ ਮੋਮਜਾਮੇ ਇਸ ਜਗ੍ਹਾ ਦੇ ਉੱਪਰ ਬੰਨੇ ਹੋਏ ਨੇ। ਬਿਲਕੁਲ ਘਰ ਦੀ ਜਿਹੜੀ ਹਾਲਤ ਹੈ ਖਸਤਾ ਹੈ ਤੇ ਬਿਲਕੁਲ ਜਿਹੜੀ ਇਸ ਪਰਿਵਾਰ ਦੇ ਜਿਹੜੀ ਅਪੀਲ ਹੈ ਉਹ ਕੀਤੀ ਜਾ ਰਹੀ ਹੈ ਕਿ ਜਿਹੜੀ ਸਾਡੀ ਮਦਦ ਹੈ ਕੀਤੀ ਜਾ ਸਕੇ ਤਾਂ ਕਿ ਜਿਹੜਾ ਸਿਰ ਦੇ ਉੱਪਰ ਛੱਤ, ਇੱਕ ਛੱਤ ਜਿਹੜੀ ਜ਼ਰੂਰ ਹੈ ਪਵਾਈ ਜਾਵੇ। ਤੇ ਐਂਟਰੀ ਪੁਆਇੰਟ, ਐਂਟਰੀ ਬੋਰਡ ਤੇ ਜਿਹੜੇ ਹਾਲਾਤ ਬੜੇ ਮਾੜੇ ਨੇ, ਜਿਹੜਾ ਦਰਵਾਜ਼ਾ ਬਿਲਕੁਲ ਟੁੱਟਿਆ ਹੋਇਆ। ਬਿਲਕੁਲ ਪਰਿਵਾਰ ਦੇ ਵਿੱਚ ਜਿਹੜੀ ਲਗਾਤਾਰ ਜਿਹੜੀ ਗੱਲ ਕਰੀਏ ਮੰਗ ਕੀਤੀ ਜਾ ਰਹੀ ਕਿ ਜਿਹੜੀ ਸਾਡੀ ਮਦਦ ਹੈ ਕੀਤੀ ਜਾਵੇ। ਜਿਹੜੇ ਛੋਟੇ ਛੋਟੇ ਬੱਚੇ ਹੈ ਉਹਨਾਂ ਨੂੰ ਪੜ੍ਹਾਉਣ ਦੇ ਲਈ ਪੈਸੇ ਨਹੀਂ ਹੈਗੇ ਤੇ ਇੱਕ ਜਿਹੜੀ ਛੋਟੀ ਬੱਚੀ ਹੈ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਹੈ। ਸੋ ਗੁਆਂਢੀ ਵੀ ਨਾਲ ਨੇ। ਮਾਤਾ ਜੀ, ਘਰ ਦੇ ਹਾਲਾਤ ਬੜੇ ਤਰਸਯੋਗ ਨੇ।
ਹਾਂਜੀ, ਬਹੁਤ ਮਾੜੇ ਇਹਨਾਂ ਦੇ ਹਾਲਾਤ। ਇਹਨਾਂ ਨੂੰ ਤਾਂ ਕੋਈ ਨਾ ਕੋਈ ਜ਼ਰੂਰੀ ਚਾਹੀਦਾ ਹੈਗਾ ਇਹਨਾਂ ਨੂੰ ਹੈਲਪ ਕਰਨ ਵਾਸਤੇ।
ਤੇ ਬਿਲਕੁਲ ਕਿੰਨੇ ਕੁ ਸਮੇਂ ਤੋਂ ਇਹ ਪਰਿਵਾਰ ਇੱਥੇ ਰਹਿ ਰਿਹਾ ਜੀ?
ਇਹ ਵਾਹਵਾ ਚਿਰ ਤੋਂ, ਜਦੋਂ ਤੋਂ ਇਹਨਾਂ ਦੀ ਸ਼ਾਦੀ ਹੋਈ ਇੱਥੇ ਰਹਿ ਰਹੇ ਆ। ਇੱਦਾਂ ਦੇ ਹਾਲਾਤ ਆ ਇਹਨਾਂ ਦੇ। ਇਹਨਾਂ ਦੇ ਹਾਲਾਤ ਬਹੁਤ ਮਾੜੇ ਆ ਵਿਚਾਰੇ, ਇੱਦਾਂ ਹੀ ਟਾਈਮ ਪਾਸ ਕਰਦੇ, ਕਦੀ ਕਿਸੇ ਕੋਲੋਂ ਸਬਜ਼ੀ ਲੈ ਲੈਂਦੇ, ਕਦੀ ਕਿਸੇ ਕੋਲੋਂ ਸਬਜ਼ੀ ਲੈ ਲੈਂਦੇ ਆ ਅਤੇ ਇੱਦਾਂ ਹੀ ਟਾਈਮ ਪਾਸ ਕਰੀ ਜਾਂਦੇ ਆ। ਜਦੋਂ ਬਾਰਿਸ਼ਾਂ ਆਉਂਦੀਆਂ ਬੜਾ ਬੁਰਾ ਹਾਲ ਹੋ ਜਾਂਦਾ ਵਿਚਾਰੇ
ਇਹ ਤਾਂ ਫਿਰ ਖੜਨਾ ਵੀ ਇੱਥੇ ਔਖਾ ਹੋ ਜਾਂਦਾ ਨਹੀਂ, ਕਿਉਂਕਿ ਕੱਚੀ ਜਗ੍ਹਾ ਸਾਰੀ।
ਹਾਂਜੀ, ਸਾਰਾ ਕੱਚਾ ਏ, ਖੜ੍ਹਨਾ ਵੀ ਔਖਾ ਹੋ ਜਾਂਦਾ ਵਿਚਾਰਿਆਂ ਦਾ, ਬੜਾ ਔਖਾ ਏ। ਇਹਨਾਂ ਦੀ ਜ਼ਰੂਰ ਹੈਲਪ ਕਰੋ।
ਸੋ ਬਿਲਕੁਲ ਇਹ ਗੁਆਂਢੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਗੁਆਂਢੀਆਂ ਦਾ ਇਹੀ ਕਹਿਣਾ ਕਿ ਜਿਹੜੀ ਜ਼ਰੂਰ ਇਹਨਾਂ ਦੀ ਮਦਦ ਕਰਨੀ ਚਾਹੀਦੀ, ਕਿਉਂਕਿ ਜਿਹੜਾ ਲੋੜਵੰਦ ਪਰਿਵਾਰ ਹੈ ਤੇ ਬਿਲਕੁਲ ਜਿਹੜੀ ਇਨਸਾਫ ਦੀ ਜਿਹੜਾ ਮਦਦ ਦੀ ਜਿਹੜੀ ਗੁਹਾਰ ਹੈ ਲਗਾਈ ਜਾ ਰਹੀ। ਤੇ ਬਿਲਕੁਲ ਜਿਹੜੀ ਭੈਣ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜਾ ਐਡਰੈਸ ਕੀ ਹੈ। ਭੈਣੇ, ਜੇ ਕਿਸੇ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ, ਕੀ ਐਡਰੈਸ, ਕਿਵੇਂ ਤੁਹਾਡੇ ਤੱਕ ਪਹੁੰਚ ਕਰ ਸਕਦੇ?
ਇਹ ਗਲੀ ਨੰਬਰ 4 ਹੈ, ਜੁਝਾਰ ਨਗਰ ਹੈ ਅਤੇ ਸ਼ਿਮਲਾਪੁਰੀ।
ਤੇ ਤੁਹਾਡਾ ਕੋਈ ਫੋਨ ਨੰਬਰ ਵਗੈਰਾ ਹੈਗਾ, ਕੋਈ ਮਦਦ ਕਰਨਾ ਚਾਹਵੇ ਤਾਂ?
ਹਾਂਜੀ, ਹੈਗਾ।
ਬੋਲ ਕੇ ਦੱਸੋ।
ਦਈ ਮੇਰਾ ਨੰਬਰ, ਮੈਨੂੰ ਮੂੰਹ ਜ਼ਬਾਨੀ ਨਹੀਂ ਜਾਣਾ।
ਸੋ ਬਿਲਕੁਲ ਇਹ ਭੈਣ ਹੋਣੀ ਨੇ, ਭੈਣ ਹੋਣਾ ਦਾ ਕਹਿਣਾ ਕਿ ਜਿਹੜਾ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਰਹਿੰਦੇ, ਨੰਬਰ ਦੱਸ ਦਿਓ ਜੀ।
628।
4596 3।
ਸੋ ਬਿਲਕੁਲ ਜੇ ਅਗਰ ਕੋਈ ਵੀ ਭੈਣ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਤਾਂ ਇਹ ਨੰਬਰ ਹੈ 6284594616। ਸੋ ਇੱਕ ਵਾਰ ਫਿਰ ਜਿਹੜੀ ਰਿਪੀਟ ਹੈ ਕਰ ਦਿੰਦੇ ਆ, 628445 ਤੇ 63616। ਬਿਲਕੁਲ ਭੈਣ ਹੋਣਾ ਦੇ ਵੱਲੋਂ ਜਿਹੜੀ ਲਗਾਤਾਰ ਜਿਹੜੀ ਮਦਦ ਦੀ ਜਿਹੜੀ ਅਪੀਲ ਹੈ ਕੀਤੀ ਜਾ ਰਹੀ, ਕਿਉਂਕਿ ਵਾਕਈ ਜਿਹੜੇ ਤਰਸਯੋਗ ਹਾਲਾਤ ਨੇ। ਗੁਆਂਢੀਆਂ ਨਾਲ ਵੀ ਗੱਲਬਾਤ ਕੀਤੀ ਹੁਣ ਬਿਲਕੁਲ ਹੁਣ ਇਸ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਇੱਕ ਜਿਹੜੀ ਅਪੀਲ ਹੈ ਕੀਤੀ ਜਾਂਦੀ, ਜਿਹੜੀ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਬਾਂਹ ਹੈ ਫੜੀ ਜਾਵੇ, ਕਿਉਂਕਿ ਜਿਹੜੇ ਛੱਤ ਵੀ ਸਿਰ ਤੇ ਨਹੀਂ ਹੈਗੀ। ਸੋ ਹੋਰ ਅਪਡੇਟ ਤੁਸੀਂ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਚਾਵਲਾ ਦੇ ਨਾਲ ਮੈਂ ਰਾਹੁਲ ਅਰੋੜਾ, city home ਲੁਧਿਆਣਾ।